ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਇਮਲੀ ਦੀ ਖੱਟੀ ਮਿੱਠੀ ਚਟਨੀ। ਜਦੋਂ ਵੀ ਬਾਰਿਸ਼ ਹੁੰਦੀ ਹੈ ਜੀ, ਆਪਣਾ ਬ੍ਰੈਡ ਪਕੌੜੇ ਖਾਣ ਨੂੰ ਮਨ ਕਰਦਾ ਹੈਗਾ, ਤਾਂ ਆਪਣੇ ਕੋਲ ਕਈ ਵਾਰ ਇਮਲੀ ਦੀ ਚਟਨੀ ਨਹੀਂ ਹੁੰਦੀ। ਅੱਜ ਆਪਾਂ ਤੁਹਾਨੂੰ ਜੀ ਇਮਲੀ ਦੀ ਚਟਨੀ ਬਣਾਉਣ ਦਾ ਇੱਕ ਅਜਿਹਾ ਤਰੀਕਾ ਦੱਸਾਂਗੇ ਜਿਸ ਨਾਲ ਇਹ ਇਮਲੀ ਦੀ ਚਟਨੀ ਆਪਾਂ ਮਿੰਟਾਂ ਵਿੱਚ ਹੀ ਬਣਾ ਕੇ ਤੁਰੰਤ ਤਿਆਰ ਕਰ ਸਕਦੇ ਹਾਂ। ਅਗਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਦੇ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਪੰਜਾਹ ਗ੍ਰਾਮ ਆਪਾਂ ਨੇ ਇਮਲੀ ਲਈ ਆ। ਇਸ ਨੂੰ ਆਪਾਂ ਨੇ ਥੋੜਾ ਜਿਹਾ ਗਰਮ ਪਾਣੀ ਵਿੱਚ ਡਿਪ ਕਰਕੇ ਪੰਜ ਕੁ ਮਿੰਟਾਂ ਲਈ ਰੱਖ ਦੇਣਾਗਾ ਤਾਂ ਕਿ ਇਹ ਥੋੜੀ ਜਿਹੀ ਸੌਫਟ ਹੋ ਜਾਵੇ। ਪੰਜ ਸੱਤ ਮਿੰਟਾਂ ਦੇ ਵਿੱਚ ਜੀ ਇਮਲੀ ਆਪਣੀ ਸੌਫਟ ਬਣ ਜਾਣੀ ਆ। ਦੇਖੋ ਜੀ, ਆਪਣਾ ਪਾਣੀ ਵੀ ਠੰਡਾ ਹੋ ਚੁੱਕਿਆ ਜੋ ਆਪਾਂ ਇਮਲੀ ਵਿੱਚ ਪਾਇਆ ਸੀਗਾ, ਤੇ ਇਮਲੀ ਵੀ ਆਪਣੀ ਸੌਫਟ ਹੋ ਚੁੱਕੀ ਆ। ਬਿਨਾਂ ਬੀਜ ਤੋਂ ਜੀ ਆਪਾਂ ਨੇ ਇਹ ਇਮਲੀ ਲਈ ਆ। ਅਗਰ ਤੁਹਾਡੇ ਕੋਲ ਬੀਜ ਵਾਲੇ ਤਾਂ ਤੁਸੀਂ ਉਸ ਤੇ ਬੀਜ ਪਹਿਲਾਂ ਨਿਕਾਲ ਦੇਣੇ ਨੇ। ਹੁਣ ਆਪਾਂ ਜੀ ਇਮਲੀ ਨੂੰ ਇੱਕ ਗ੍ਰਾਈਂਡਰ ਜਾਰ ਵਿੱਚ ਪਾ ਲੈਣਾਗਾ। ਆਪਾਂ ਇਸ ਨੂੰ ਗ੍ਰਾਈਂਡ ਕਰਾਂਗੇ ਅੱਧੇ ਕੁ ਮਿੰਟ ਲਈ। ਜ਼ਿਆਦਾ ਗ੍ਰਾਈਂਡ ਨਹੀਂ ਕਰਨਾ, ਸਿਰਫ ਅੱਧੇ ਕੁ ਮਿੰਟ ਲਈ। ਅੱਧਾ ਗਲਾਸ ਆਪਾਂ ਪਾਣੀ ਦਾ ਪਹਿਲਾਂ ਪਾਇਆ ਸੀ, ਅੱਧਾ ਗਲਾਸ ਆਪਾਂ ਨੇ ਹੁਣ ਪਾਤਾ। ਇੱਕ ਗਲਾਸ ਹੋ ਚੁੱਕਿਆ ਪਾਣੀ ਦਾ। ਹੁਣ ਆਪਾਂ ਇਸ ਨੂੰ ਛਾਣ ਲਵਾਂਗੇ। ਇਸ ਤਰੀਕੇ ਨਾਲ ਜੀ ਇਮਲੀ ਦਾ ਜੋ ਪਲਪ ਆ ਮਿੰਟਾਂ ਵਿੱਚ ਹੀ ਤਿਆਰ ਹੋ ਜਾਂਦਾ ਗਾ ਗ੍ਰਾਈਂਡ ਕਰਕੇ। ਇਮਲੀ ਨੂੰ ਪਹਿਲਾਂ ਥੋੜਾ ਜਿਹਾ ਪਾਣੀ ਪਾ ਕੇ ਇਸ ਨੂੰ ਸੌਫਟ ਕਰਨਾ ਜ਼ਰੂਰੀ ਆ, ਫਿਰ ਹੀ ਪ੍ਰੋਪਰ ਤਰੀਕੇ ਨਾਲ ਇਹ ਇਮਲੀ ਦਾ ਪਲਪ ਬਣ ਕੇ ਰੈਡੀ ਹੁੰਦਾਗਾ। ਇਸ ਵਿੱਚ ਦੇਖੋ ਜੀ ਬੀਜ ਫਿਰ ਵੀ ਆ ਚੁੱਕਿਆਗਾ। ਆਪਣੇ ਬਿਨਾਂ ਬੀਜ ਤੋਂ ਇਮਲੀ ਲਈ ਸੀਗੀ, ਫਿਰ ਵੀ ਇੱਕ ਦੋ ਬੀਜ ਵਿੱਚ ਇਸ ਦੇ ਰਹਿ ਗਏ ਨੇ। ਹੁਣ ਆਪਾਂ ਫਿਰ ਇਸ ਪਲਪ ਨੂੰ ਗ੍ਰਾਈਂਡਰ ਜਾਰ ਵਿੱਚ ਪਾ ਕੇ ਅੱਧਾ ਗਲਾਸ ਪਾਣੀ ਦਾ ਹੋਰ ਪਾ ਕੇ ਇਸ ਨੂੰ ਗ੍ਰਾਈਂਡ ਕਰ ਲੈਣਾਗਾ। ਬਹੁਤ ਹੀ ਘੱਟ ਟਾਈਮ ਵਿੱਚ ਜੀ ਇਹ ਪਲਪ ਬਣ ਕੇ ਰੈਡੀ ਹੋ ਜਾਂਦਾਗਾ। ਥੋੜਾ ਜਿਹਾ ਵੇਸਟ ਨਿਕਲਿਆ ਜੀ ਆਪਣਾ। ਦੇਖੋ ਜੀ ਕਿੰਨਾ ਵਧੀਆ ਪਲਪ ਬਣ ਕੇ ਰੈਡੀ ਹੋਇਆਗਾ। ਹੁਣ ਆਪਾਂ ਨੇ ਜੀ ਪੰਜਾਹ ਗ੍ਰਾਮ ਗੁੜ ਲਿਆਗਾ। ਗੁੜ ਨੂੰ ਵੀ ਆਪਾਂ ਨੇ ਜੀ ਦੇਖੋ ਇੱਕ ਗ੍ਰਾਈਂਡਰ ਜਾਰ ਲੈ ਕੇ ਇਸ ਵਿੱਚ ਪਾ ਲਵਾਂਗੇ। ਇਸ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਪਾਉਣਾ। ਹੁਣ ਆਪਾਂ ਇਸ ਨੂੰ ਵੀ ਗ੍ਰਾਈਂਡ ਕਰ ਲੈਣਾਗਾ। ਇਸ ਦਾ ਇੱਕ ਪ੍ਰੋਪਰ ਪਾਣੀ ਬਣ ਕੇ ਤਿਆਰ ਹੋ ਜਾਵੇਗਾ ਗੁੜ ਵਾਲਾ। ਹੁਣ ਆਪਾਂ ਇਸ ਨੂੰ ਛਾਣ ਲਵਾਂਗੇ ਤਾਂ ਕਿ ਇਸ ਵਿੱਚ ਕੋਈ ਵੀ ਕੰਕਰ ਵਗੈਰਾ ਨਾ ਹੋਵੇ।
ਗੁੜ ਆਪਣਾ ਜੀ ਪੂਰੀ ਤਰ੍ਹਾਂ ਦੇਖੋ ਸਾਫ਼ ਸੀਗਾ। ਹੁਣ ਆਪਾਂ ਜੀ ਸੌਸ ਬਣਾ ਕੇ ਤਿਆਰ ਕਰਾਂਗੇ। ਟੋਟਲ ਆਪਣਾ ਜੀ ਢਾਈ ਗਲਾਸ ਪਾਣੀ ਦੇ ਪੈ ਚੁੱਕੇ ਨੇ। ਹੁਣ ਆਪਾਂ ਇੱਕ ਪੈਨ ਵਿੱਚ ਰਿਫਾਈਂਡ ਤੇਲ ਪਾਏਗਾ। ਜਦੋਂ ਇਹ ਥੋੜਾ ਜਿਹਾ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਹਿੰਗ ਪਾਵਾਂਗੇ। ਤੁਸੀਂ ਹਿੰਗ ਦਾ ਪਾਊਡਰ ਬਣਾ ਕੇ ਵੀ ਪਾ ਸਕਦੇ ਹੋ। ਹੁਣ ਆਪਾਂ ਜੀ ਪਲਪ ਪਾਵਾਂਗੇ ਇਮਲੀ ਦਾ। ਦੇਖੋ ਜੀ, ਆਪਾਂ ਬਿਲਕੁਲ ਸਲੋ ਇਮਲੀ ਦਾ ਪਲਪ ਪਾਇਆ ਸੀਗਾ, ਤਾਂ ਇਹਦੇ ਵਿੱਚ ਜੋ ਵੀ ਥੋੜਾ ਬਹੁਤਾ ਇਮਲੀ ਦਾ ਕੰਕਰ ਵਗੈਰਾ ਹੁੰਦੇ ਨੇ, ਉਹ ਰਹਿ ਚੁੱਕੇ ਨੇ। ਹੁਣ ਆਪਾਂ ਇਸ ਨੂੰ ਦੋ ਕੁ ਮਿੰਟਾਂ ਲਈ ਮੀਡੀਅਮ ਟੂ ਹਾਈ ਗੈਸ ਤੇ ਬਣਾਉਣਾਗਾ। ਜੋ ਦੇਖੋ ਜੀ, ਪਲਪ ਦੇ ਉੱਪਰ ਵਾਈਟ ਕਲਰ ਦਾ ਦਿਖਾਈ ਦੇ ਰਿਹਾ ਤੁਹਾਨੂੰ, ਇਹ ਆਪਣੇ ਆਪ ਜਦੋਂ ਇਹ ਇਮਲੀ ਦੀ ਸੌਸ ਪ੍ਰੋਪਰ ਬਣ ਕੇ ਤਿਆਰ ਹੋ ਗਈ ਤਾਂ ਇਹ ਆਪਣੇ ਆਪ ਖਤਮ ਹੋ ਜਾਵੇਗਾ। ਹੁਣ ਆਪਾਂ ਇਸ ਵਿੱਚ ਗੁੜ ਵਾਲਾ ਪਾਣੀ ਪਾਵਾਂਗੇ। ਗੁੜ ਆਪਣਾ ਸਾਫ਼ ਸੀ ਜੀ, ਦੇਖੋ ਬਿਲਕੁਲ ਵੀ ਥੱਲੇ ਇਸ ਤੇ ਕੰਕਰ ਵਗੈਰਾ ਨਹੀਂ ਰਹੇ, ਪਿਓਰ ਸਾਫ਼ ਸੀ ਗੁੜ। ਗੁੜ ਵਾਲਾ ਪਾਣੀ ਪਾਉਣ ਤੋਂ ਬਾਅਦ ਜੀ ਆਪਾਂ ਨੇ ਗੈਸ ਨੂੰ ਮੀਡੀਅਮ ਟੂ ਹਾਈ, ਆਪਣੇ ਕੋਲ ਬਰਤਨ ਛੋਟਾ ਗਾ ਤਾਂ ਆਪਾਂ ਮੀਡੀਅਮ ਟੂ ਹਾਈ ਰੱਖਿਆ ਗਾ। ਜੇ ਤੁਹਾਡੇ ਕੋਲ ਜੀ ਕੜਾਹੀ ਵੱਡੀ ਹੈ ਤਾਂ ਤੁਸੀਂ ਵੱਡੀ ਕੜਾਹੀ ਵਿੱਚ ਜਾਂ ਕਿਸੇ ਬਰਤਨ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਗੈਸ ਨੂੰ ਹਾਈ ਕਰ ਲੈਣਾ। ਹਾਈ ਗੈਸ ਤੇ ਫਿਰ ਆਪਾਂ ਇਸ ਨੂੰ ਦਸ ਮਿੰਟਾਂ ਲਈ ਇਸ ਨੂੰ ਆਪਾਂ ਨੇ ਬਣਾਉਣਾ ਗਾ। ਪੰਜਾਹ ਗ੍ਰਾਮ ਆਪਾਂ ਇਸ ਵਿੱਚ ਚੀਨੀ ਐਡ ਕਰੀ ਆ। ਪੰਜਾਹ ਗ੍ਰਾਮ ਇਮਲੀ ਸੀ, ਪੰਜਾਹ ਗ੍ਰਾਮ ਗੁੜ ਤੇ ਪੰਜਾਹ ਗ੍ਰਾਮ ਹੀ ਆਪਾਂ ਨੇ ਚੀਨੀ ਪਾਈ ਆ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਵਾਈਟ ਕਾਲਾ ਨਮਕ ਪਾਵਾਂਗੇ, ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ, ਕਾਲੀ ਮਿਰਚ ਐਡ ਕਰਾਂਗੇ। ਇਸ ਵਿੱਚ ਜੀ ਆਪਾਂ ਨੇ ਇੱਕ ਛੋਟਾ ਚਮਚ ਭੁੱਜਿਆ ਹੋਇਆ ਰੋਸਟਡ ਜੀਰੇ ਦਾ ਪਾਇਆਗਾ, ਜੋ ਆਪਾਂ ਤੁਹਾਨੂੰ ਦਿਖਾਣਾ ਭੁੱਲ ਗਏ ਆ ਵੀਡੀਓ ਦੇ ਵਿੱਚ, ਉਹ ਐਡੀਟਿੰਗ ਹੋ ਗਿਆ ਮੇਰੇ ਤੋਂ। ਹੁਣ ਆਪਾਂ ਜੀ ਇਸ ਨੂੰ ਦਸ ਮਿੰਟਾਂ ਲਈ ਹਾਈ ਗੈਸ ਤੇ ਬਣਾਉਣਾਗਾ। ਦਸ ਮਿੰਟਾਂ ਦੇ ਵਿੱਚ ਜੀ ਆਪਣੀ ਇਹ ਚਟਨੀ ਬਿਲਕੁਲ ਬਣ ਕੇ ਤਿਆਰ ਹੋ ਜਾਵੇਗੀ। ਅਗਰ ਤੁਸੀਂ ਇਸ ਨੂੰ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਤਾਂ ਤੁਸੀਂ ਇਸ ਨੂੰ ਦਸ ਮਿੰਟਾਂ ਤੋਂ ਵੀਹ ਮਿੰਟਾਂ ਲਈ ਬਣਾ ਸਕਦੇ ਹੋ, ਤਾਂ ਉਹ ਗਾੜ੍ਹੀ ਹੋ ਜਾਵੇਗੀ। ਫਿਰ ਤੁਸੀਂ ਇਸ ਨੂੰ ਕਿਸੇ ਕੱਚ ਦੇ ਜਾਰ ਵਿੱਚ ਪਾ ਕੇ ਉਸ ਨੂੰ ਸਟੋਰ ਕਰ ਸਕਦੇ ਹੋ। ਆਪਾਂ ਇਹ ਚਟਨੀ ਜੀ ਤੁਰੰਤ ਖਾਣ ਵਾਲੀ ਚਟਨੀ ਬਣਾ ਰਹੇ ਹਾਂ।
ਇਸ ਕਰਕੇ ਆਪਾਂ ਇਸ ਨੂੰ ਹਲਕਾ ਜਿਹਾ ਪਤਲਾ ਹੀ ਬਣਾ ਕੇ ਤਿਆਰ ਕਰਨਾਗਾ, ਕਿਉਂਕਿ ਜਦੋਂ ਇਹ ਠੰਡੀ ਹੋ ਜਾਵੇਗੀ ਤਾਂ ਆਪਣੇ ਆਪ ਇਹ ਥਿੱਕ ਹੋ ਜਾਵੇਗੀ। ਜਿਸ ਤਰੀਕੇ ਨਾਲ ਜੀ ਅੱਜ ਆਪਾਂ ਤੁਹਾਨੂੰ ਇਹ ਚਟਨੀ ਬਣਾਉਣ ਦਾ ਤਰੀਕਾ ਦੱਸਿਆਗਾ, ਇਹ ਬਹੁਤ ਹੀ ਜ਼ਿਆਦਾ ਸਿੰਪਲ ਤਰੀਕਾ ਜੀ। ਆਪਾਂ ਇਮਲੀ ਦੇ ਪਲਪ ਨੂੰ ਵੀ ਗ੍ਰਾਈਂਡ ਕਰ ਲਿਆਗਾ ਤੇ ਗੁੜ ਨੂੰ ਵੀ ਗ੍ਰਾਈਂਡ ਕਰ ਲਿਆਗਾ। ਬਹੁਤ ਹੀ ਘੱਟ ਟਾਈਮ ਵਿੱਚ ਜੀ ਇਹ ਇਮਲੀ ਦੀ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਮਿੰਟਾਂ ਵਿੱਚ ਇਮਲੀ ਦੀ ਚਟਨੀ ਬਣਾ ਕੇ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਜੀ ਇਸ ਨੂੰ ਰੈੱਡ ਕਰਨ ਲਈ ਦੋ ਡ੍ਰੌਪਸ ਆਪਾਂ ਫੂਡ ਕਲਰ ਦੀਆਂ ਪਾਈਆਂ ਨੇ, ਕਿਉਂਕਿ ਆਪਣੀ ਇਮਲੀ ਦੀ ਚਟਨੀ ਬਣ ਕੇ ਰੈਡੀ ਆ। ਹੁਣ ਆਪਾਂ ਜੀ ਗੈਸ ਬੰਦ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਇਸ ਦੇ ਉੱਪਰ ਜੋ ਝਾਗ ਸੀਗੀ ਵਾਈਟ ਕਲਰ ਦੀ, ਉਹ ਵੀ ਮਰ ਚੁੱਕੀ ਹੈ, ਉੱਪਰੋਂ ਖਤਮ ਹੋ ਚੁੱਕੀ ਆ। ਹੁਣ ਆਪਾਂ ਗੈਸ ਬੰਦ ਕਰਨ ਤੋਂ ਬਾਅਦ ਜੀ ਇਸ ਨੂੰ ਠੰਡਾ ਹੋਣ ਲਈ ਰੱਖ ਦਵਾਂਗੇ। ਠੰਡਾ ਹੋਣ ਤੋਂ ਬਾਅਦ ਇਹ ਕਾਫੀ ਜ਼ਿਆਦਾ ਥਿੱਕ ਹੋ ਜਾਵੇਗੀ। ਹੁਣ ਆਪਾਂ ਜੀ ਇਮਲੀ ਨੂੰ ਇੱਕ ਬਾਉਲ ਵਿੱਚ ਪਾ ਲਵਾਂਗੇ। ਦੇਖੋ ਜੀ, ਇਹ ਠੰਡੀ ਹੋ ਕੇ ਕਿੰਨੀ ਜ਼ਿਆਦਾ ਥਿੱਕ ਹੋ ਚੁੱਕੀ ਆ। ਜਦੋਂ ਵੀ ਬਾਰਿਸ਼ ਦੇ ਮੌਸਮ ਵਿੱਚ ਜੀ ਆਪਣਾ ਬ੍ਰੈਡ ਪਕੌੜੇ ਬਣਾ ਕੇ ਖਾਣ ਨੂੰ ਮਨ ਕਰੇ, ਆਪਣੇ ਕੋਲ ਇਮਲੀ ਦੀ ਚਟਨੀ ਬਣਾਉਣੀ ਹੋਵੇ, ਤਾਂ ਇਸ ਤਰੀਕੇ ਨਾਲ ਤੁਸੀਂ ਇਮਲੀ ਦੀ ਚਟਨੀ ਨੂੰ ਮਿੰਟਾਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਅਗਰ ਤੁਹਾਨੂੰ ਜੀ ਇਸ ਤੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਜੀ ਤੁਰੰਤ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਧੰਨਵਾਦ।